ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਮਨਿੰਦਰ ਕੌਰ ਬੇਦੀ ਦੁਆਰਾ ਲਿਖੀ ਗਈ ਕਹਾਣੀ ਜਿਉਣ ਦਾ ਹੱਕ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬੰਤ ਕੌਰ ਨੂੰ ਹੁਣ ਨੌਵਾਂ ਮਹੀਨਾ ਲੱਗ ਚੁੱਕਾ ਸੀ ਤੇ ਡਾਕਟਰ ਨੇ ਆਖਿਆ ਸੀ ਪੰਦਰਾਂ ਕੁ ਦਿਨਾਂ 'ਚ ਡਿਲੀਵਰੀ ਹੋ ਜਾਵੇਗੀ। ਪਿੰਡ ਦੀਆਂ ਕਈ ਬੁੜੀਆਂ ਬੰਤ ਕੌਰ ਕੋਲ ਆ ਕੇ ਉਸ ਦਾ ਹਾਲ ਚਾਲ ਪੁੱਛਦੀਆਂ, ਵਧਾਈਆਂ ਦਿੰਦੀਆਂ ਤੇ ਆਖਦੀਆਂ, ਕਿਸੇ ਮਦਦ ਦੀ ਲੋੜ ਹੋਵੇ ਤਾਂ ਹਾਕ ਮਾਰ ਲਈਂ। ਪਿੰਡ ਦੇ ਬੰਦੇ ਵੀ ਭਜਨ ਸਿੰਘ ਨੂੰ ਵਧਾਈਆਂ ਦਿੰਦੇ। ਪਿੰਡ 'ਚ ਹਰ ਕੋਈ ਆਪਣੀ ਮੱਤ ਅਨੁਸਾਰ ਗੱਲਾਂ ਕਰਦਾ, ਪਰ ਬੰਤ ਕੌਰ ਤੇ ਭਜਨ ਸਿੰਘ ਕਿਸੇ ਦੀ ਗੱਲ ਦੀ ਪਰਵਾਹ ਨਾ ਕਰਦੇ, ਬਸ ਇੱਕ ਦੂਜੇ ਦਾ ਖਿਆਲ ਰੱਖਦੇ। ਉਧਰ ਬੰਤ ਕੌਰ ਦੇ ਨੂੰਹ ਪੁੱਤਰ ਨੂੰ ਜਦੋਂ ਦਾ ਪਤਾ ਲੱਗਾ ਸੀ ਕਿ ਬੰਤ ਕੌਰ ਫਿਰ ਮਾਂ ਬਣਨ ਵਾਲੀ ਹੈ, ਤਾਂ ਉਹਨਾਂ ਨੂੰ ਇਹ ਫਿਕਰ ਸਤਾਉਣ ਲੱਗਾ ਕਿ ਹੁਣ ਉਹ ਜੰਗੀਰ ਸਿੰਘ ਦੀ ਸਾਰੀ ਜਾਇਦਾਦ ਆਪਣੇ ਹੋਣ ਵਾਲੇ ਬੱਚੇ ਦੇ ਨਾਂ ਕਰ ਦੇਵੇਗੀ ਤੇ ਉਹਨਾਂ ਨੂੰ ਕੁਝ ਨਹੀਂ ਮਿਲੇਗਾ। ਬੰਤ ਸਿੰਘ ਤੇ ਉਸਦੀ ਘਰਵਾਲੀ ਇੱਕ ਦੂਜੇ ਤੇ ਦੋਸ਼ ਦੇਣ ਲੱਗੇ ਕਿ ਤੂੰ ਬੇਬੇ ਬਾਪੂ ਦਾ ਧਿਆਨ ਨਹੀਂ ਰੱਖਿਆ। ਉਹਨਾਂ ਵਿੱਚ ਕਲੇਸ਼ ਰਹਿਣ ਲੱਗਾ ਤੇ ਉਧਰ ਭਜਨ ਸਿੰਘ ਦੇ ਭਰਾ ਦੇ ਬੱਚਿਆਂ ਨੂੰ ਵੀ ਜ਼ਮੀਨ ਖੁਸਣ ਦਾ ਫਿਕਰ ਸਤਾਉਣ ਲੱਗਾ। ਉਹ ਵੀ ਆਪਣੀਆਂ ਘਰਵਾਲੀਆਂ ਨੂੰ ਆਖਣ ਲੱਗੇ, ਜੇ ਤੁਸੀਂ ਭਜਨੇ ਚਾਚੇ ਨੂੰ ਟਾਈਮ ਤੇ ਰੋਟੀ ਟੁੱਕ ਦਿੰਦੀਆਂ ਤਾਂ ਅੱਜ ਆਹ ਵੇਲਾ ਨਾ ਦੇਖਣਾ ਪੈਂਦਾ। ਹੁਣ ਤਾਂ ਸਾਰੀ ਜ਼ਮੀਨ ਜਾਇਦਾਦ ਪੱਕੀ ਹੱਥੋਂ ਗਈ। ਭਜਨ ਸਿੰਘ ਤੇ ਬੰਤ ਕੌਰ ਪਿੰਡ ਦੇ ਲੋਕਾਂ ਦੀਆਂ ਚੰਗੀਆਂ ਮਾੜੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਸੀ ਦਿੰਦੇ। ਹਰ ਇੱਕ ਨੂੰ ਦੋਵੇਂ ਜੀਅ ਖਿੜੇ ਮੱਥੇ ਮਿਲਦੇ। ਜਦੋਂ ਦੀ ਬੰਤ ਕੌਰ ਗਰਭਵਤੀ ਹੋਈ ਸੀ, ਉਦੋਂ ਤੋਂ ਉਹ ਘਰੋਂ ਦਵਾਈ ਲੈਣ ਤੋਂ ਬਿਨਾਂ ਕਦੇ ਬਾਹਰ ਨਹੀਂ ਨਿਕਲੀ ਸੀ। ਪਿੰਡ ਦੀਆਂ ਔਰਤਾਂ ਹੀ ਉਸ ਦਾ ਗਰਭਵਤੀ ਹੋਣ ਤੇ ਪਤਾ ਲੱਗਣ ਤੇ ਉਸ ਦੀ ਸੁੱਖ ਸਾਂਦ ਪੁੱਛਣ ਆ ਜਾਂਦੀਆਂ ਸਨ। ਬੰਤ ਕੌਰ ਵੀ ਹਰ ਇੱਕ ਨੂੰ ਖੁਸ਼ ਹੋ ਕੇ ਮਿਲਦੀ, ਉਹਨਾਂ ਨੂੰ ਚਾਹ ਪਾਣੀ ਪਿਲਾਉਂਦੀ, ਗੱਲਾਂ ਕਰਦੀ ਤੇ ਜੇ ਕੋਈ ਗੱਲਾਂ-ਗੱਲਾਂ ਵਿੱਚ ਕੋਈ ਉੱਚੀ ਨੀਵੀਂ ਗੱਲ ਕਰ ਜਾਂਦਾ, ਉਸ ਗੱਲ ਦਾ ਬੁਰਾ ਨਾ ਮੰਨਦੀ ਤੇ ਨਾ ਹੀ ਦਿਲ ਤੇ ਲਾਉਂਦੀ, ਕਿਉਂਕਿ ਉਹ ਜਾਣਦੇ ਹੀ ਸੀ ਕਿ ਸਮੇਂ ਦੇ ਨਾਲ-ਨਾਲ ਇਹਨਾਂ ਦੀਆਂ ਗੱਲਾਂ ਵੀ ਬੰਦ ਹੋ ਜਾਣੀਆਂ ਨੇ। ਉਸ ਨੂੰ ਤਾਂ ਇੰਤਜ਼ਾਰ ਸੀ ਬਸ ਹੁਣ ਉਸ ਵਿਹੜੇ ਦੇ ਫਿਰ ਕਿਲਕਾਰੀ ਗੂੰਜਣ ਦਾ, ਪਰ ਕਈ ਵਾਰੀ ਉਸ ਦੇ ਮਨ ਵਿੱਚ ਡਰ ਪੈਦਾ ਹੋ ਜਾਂਦਾ ਕਿ ਕਿਤੇ ਵੱਡਾ ਹੋ ਕੇ ਇਹ ਬੱਚਾ ਵੀ ਉਸ ਦੇ ਪੁੱਤਰ ਬੰਤ ਸਿੰਘ ਵਰਗਾ ਨਾ ਨਿਕਲੇ। ਫਿਰ ਮਨ ਹੀ ਮਨ ਰੱਬ ਅੱਗੇ ਸੁੱਖਾਂ ਸੁੱਖਦੀ, ਅਰਦਾਸਾਂ ਕਰਦੀ ਆਖਦੀ, ਰੱਬਾ ਜੇ ਪੁੱਤ ਦਿੱਤਾ ਤਾਂ ਨਰਮ ਸੁਭਾਅ ਦਾ ਦੇਈਂ, ਸਾਡੇ ਦੋਵਾਂ ਦਾ ਸਹਾਰਾ ਬਣੀਂ। ਜਿਵੇਂ ਜਿਵੇਂ ਡਿਲੀਵਰੀ ਦਾ ਸਮਾਂ ਨੇੜੇ ਆਉਂਦਾ ਗਿਆ, ਬੰਤ ਕੌਰ ਦੀ ਉਦਾਸੀ ਵੱਧਦੀ ਗਈ। ਉਸ ਨੂੰ ਉਦਾਸ ਵੇਖ ਭਜਨ ਸਿੰਘ ਨੇ ਪੁੱਛਿਆ, ਕੀ ਗੱਲ ਬੰਤ ਕੁਰੇ, ਤੂੰ ਅੱਜਕੱਲ੍ਹ ਚਿੰਤਾ ਵਿੱਚ ਕਿਉਂ ਡੁੱਬੀ ਰਹਿੰਦੀ ਏ? ਖੁਸ਼ ਰਿਹਾ ਕਰ ਤਾਂ ਜੋ ਆਉਣ ਵਾਲਾ ਜੀਅ ਖੁਸ਼ੀ-ਖੁਸ਼ੀ ਆਵੇ। ਭਜਨ ਸਿੰਘ ਦੀ ਗੱਲ ਸੁਣ ਬੰਤ ਕੌਰ ਬੋਲੀ, ਇੱਕ ਗੱਲ ਆਖਾਂ, ਮੰਨੋਗੇ? ਤਾਂ ਭਜਨ ਸਿੰਘ ਬੋਲਿਆ, ਇਹ ਤੂੰ ਕੀ ਆਖ ਦਿੱਤਾ? ਤੂੰ ਜੋ ਮਰਜ਼ੀ ਆਖ, ਮੈਂ ਸਭ ਮੰਨਾਂਗਾ।
ਬੰਤ ਕੌਰ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਪੁੱਛਿਆ, ਆਪਾਂ ਬੱਚੇ ਦਾ ਕੀ ਨਾਂ ਰੱਖਾਂਗੇ? ਬੰਤ ਕੌਰ ਦੇ ਮੂੰਹੋਂ ਬੱਚੇ ਦੇ ਨਾਂ ਨੂੰ ਲੈ ਕੇ ਨਿਕਲੇ ਉਦਾਸ ਸੁਰ ਨੂੰ ਭਾਫਦਿਆਂ ਭਜਨ ਸਿੰਘ ਨੇ ਆਖਿਆ, ਵੈਸੇ ਤਾਂ ਮੈਂ ਨਾਂ ਸੋਚ ਰੱਖੇ ਨੇ, ਪਰ ਜੇ ਤੂੰ ਕੋਈ ਹੋਰ ਨਾਂ ਰੱਖਣਾ ਚਾਹੁੰਦੀ ਆ ਤਾਂ ਆਪਣੀ ਮਰਜ਼ੀ ਨਾਲ ਰੱਖ ਲੈ, ਮੈਨੂੰ ਕੋਈ ਇਤਰਾਜ਼ ਨਹੀਂ। ਬੰਤ ਕੌਰ ਬੋਲੀ, ਚੰਗਾ, ਤੁਸੀਂ ਕੀ ਨਾਂ ਸੋਚੇ ਨੇ, ਇੱਕ ਵਾਰੀ ਦੱਸ ਤਾਂ ਦਿਓ। ਭਜਨ ਸਿੰਘ ਆਖਣ ਲੱਗਾ, ਮੈਂ ਆਪਣੇ ਦੋਸਤ ਨੂੰ ਤਾਂ ਆਪਣੀ ਜ਼ਿੰਦਗੀ 'ਚ ਦੁਬਾਰਾ ਵਾਪਸ ਨਹੀਂ ਲਿਆ ਸਕਦਾ, ਪਰ ਉਸਦੇ ਨਾਂ ਨੂੰ ਆਪਣੀ ਜ਼ਿੰਦਗੀ 'ਚ ਹਮੇਸ਼ਾ ਲਈ ਰੱਖਣਾ ਚਾਹੁੰਦਾ ਹਾਂ। ਮੈਂ ਸੋਚਿਆ ਜੇ ਮੁੰਡਾ ਹੋਇਆ ਤਾਂ ਉਸ ਦਾ ਨਾਂ ਜੰਗੀਰ ਸਿੰਘ ਰੱਖਾਂਗਾ ਤੇ ਜੇ ਕੁੜੀ ਹੋਈ ਤਾਂ ਉਸ ਦਾ ਨਾਂ ਜੰਗੀਰ ਕੌਰ। ਇੰਨਾ ਆਖ ਭਜਨ ਸਿੰਘ ਭਾਵੁਕ ਹੋ ਗਿਆ ਤੇ ਉਸ ਦੀਆਂ ਅੱਖਾਂ ਵਿੱਚੋਂ ਮੋਟੇ-ਮੋਟੇ ਹੰਝੂ ਡਿੱਗ ਪਏ। ਬੰਤ ਕੌਰ ਦੀਆਂ ਅੱਖਾਂ ਵੀ ਸਿੱਲੀਆਂ ਹੋ ਗਈਆਂ ਤੇ ਆਖਣ ਲੱਗੀ, ਮੈਂ ਵੀ ਇਹੀ ਸੋਚਿਆ ਸੀ ਕਿ ਜੇ ਮੁੰਡਾ ਹੋਇਆ ਤਾਂ ਉਸ ਦਾ ਨਾਂ ਜੰਗੀਰ ਸਿੰਘ ਰੱਖਾਂਗੀ, ਪਰ ਤੁਸੀਂ ਤਾਂ ਮੇਰੇ ਤੋਂ ਵੀ ਅੱਗੇ ਸੋਚਿਆ ਹੋਇਆ ਆ। ਸ਼ੁਕਰੀਆ ਤੁਹਾਡਾ। ਬੰਤ ਕੌਰ ਦੇ ਮੂੰਹੋਂ ਸ਼ੁਕਰੀਆ ਸ਼ਬਦ ਸੁਣ ਭਜਨ ਸਿੰਘ ਬੋਲਿਆ, ਨਹੀਂ ਬੰਤ ਕੁਰੇ, ਮੇਰਾ ਸ਼ੁਕਰੀਆ ਕਦੇ ਨਹੀਂ ਕਰਨਾ। ਮੈਂ ਤਾਂ ਸ਼ੁਕਰੀਆ ਆਪਣੇ ਉਸ ਦੋਸਤ ਦਾ ਕਰਦਾ ਹਾਂ ਜਿਸ ਨੇ ਮੈਨੂੰ ਇਸ ਕਾਬਲ ਸਮਝਿਆ, ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਕਿ ਇਸ ਜਹਾਨੋਂ ਜਾਣ ਤੋਂ ਪਹਿਲਾਂ ਹੀ ਤੇਰਾ ਹੱਥ ਫੜਨ ਦਾ ਮੈਥੋਂ ਵਾਅਦਾ ਲੈ ਲਿਆ। ਸੱਚਮੁੱਚ ਬਹੁਤ ਵੱਡੇ ਜਿਗਰੇ ਵਾਲਾ ਸੀ ਮੇਰੇ ਜਿਗਰੀ ਯਾਰ, ਇੱਕ ਉੱਚੀ ਸੁੱਚੀ ਸੋਚ ਦਾ ਧਾਰਨੀ ਜਿਸ ਨੇ ਤੇਰੇ ਮੇਰੇ ਬਾਰੇ ਸੋਚਿਆ। ਜਦੋਂ ਉਸਨੇ ਮੈਨੂੰ ਆਖਿਆ ਸੀ ਕਿ ਮੇਰੇ ਤੁਰ ਜਾਣ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ ਤਾਂ ਮੈਂ ਸੱਚੀ ਅੰਦਰ ਤੱਕ ਡਰ ਗਿਆ ਸੀ, ਪਰ ਫਿਰ ਉਸਨੇ ਸਮਝਾਇਆ ਕਿ ਨਾ ਤਾਂ ਬੰਤ ਕੌਰ ਦਾ ਕਿਸੇ ਨੇ ਧਿਆਨ ਰੱਖਣਾ ਤੇ ਨਾ ਤੇਰਾ ਭਜਨ ਸਿਆਂ। ਇਹ ਜ਼ਿੰਦਗੀ ਜਿਉਣ ਲਈ ਮਿਲੀ ਆ, ਤੂੰ ਤੇ ਬੰਤ ਕੌਰ ਇੱਕ ਦੂਜੇ ਦੇ ਸਹਾਰੇ ਆਪਣੀ ਜ਼ਿੰਦਗੀ ਗੁਜ਼ਾਰ ਲਵੋਗੇ। ਮੇਰੇ ਤੋਂ ਬਾਅਦ ਬੰਤ ਕੌਰ ਨੂੰ ਪੁੱਤ ਤੇ ਨੂੰਹ ਤਿਲ ਤਿਲ ਮਰਨ ਲਈ ਮਜਬੂਰ ਕਰ ਦੇਣਗੇ। ਮੈਂ ਨਹੀਂ ਚਾਹੁੰਦਾ ਕਿ ਮੇਰੇ ਜਾਣ ਤੋਂ ਬਾਅਦ ਮੇਰਾ ਪੁੱਤ ਤੇ ਉਸਦੀ ਘਰਵਾਲੀ ਬੰਤ ਕੌਰ ਨਾਲ ਮਾੜਾ ਸਲੂਕ ਕਰਨ। ਤੂੰ ਬੰਤ ਕੌਰ ਦਾ ਹੱਥ ਫੜ ਲਵੇਂਗਾ ਤਾਂ ਤੁਸੀਂ ਦੋਵੇਂ ਜਣੇ ਇੱਕ ਦੂਜੇ ਦਾ ਸਹਾਰਾ ਬਣ ਜਾਵੋਗੇ। ਆਖਿਰ ਸਭ ਨੂੰ ਜਿਉਣ ਦਾ ਹੱਕ ਹੈ, ਤੈਨੂੰ ਤੇ ਬੰਤ ਕੌਰ ਨੂੰ ਵੀ। ਆਪਣੇ ਹੋਣ ਵਾਲੇ ਬੱਚੇ ਦਾ ਨਾਂ ਉਸਦੇ ਨਾਂ ਤੇ ਰੱਖ ਕੇ ਹੁਣ ਆਪਾਂ ਉਸ ਨੂੰ ਮੁੜ ਆਪਣੀ ਜ਼ਿੰਦਗੀ 'ਚ ਹਮੇਸ਼ਾ ਲਈ ਸ਼ਾਮਲ ਕਰ ਲਵਾਂਗੇ। ਗੱਲਾਂ ਕਰਦੇ ਕਰਦੇ ਦੋਵੇਂ ਜਣੇ ਸੋ ਜਾਂਦੇ। ਅਜੇ ਸਵੇਰੇ ਪੰਜ ਵਜੇ ਦਾ ਹੀ ਟਾਈਮ ਸੀ ਕਿ ਬੰਤ ਕੌਰ ਨੂੰ ਦਰਦਾਂ ਸ਼ੁਰੂ ਹੋ ਗਈਆਂ। ਉਸਨੇ ਭਜਨ ਸਿੰਘ ਨੂੰ ਆਵਾਜ਼ ਦਿੱਤੀ। ਭਜਨ ਸਿੰਘ ਅੱਬੜਵਾਹੀ ਉੱਠ ਗਿਆ। ਬੰਤ ਕੌਰ ਬੋਲੀ, ਡਿਲੀਵਰੀ ਦਾ ਟਾਈਮ ਆ ਗਿਆ ਹੈ ਭਜਨ ਸਿੰਘ। ਭਜਨ ਸਿੰਘ ਨੇ ਆਪਣੇ ਗੁਆਂਢੀ ਕੇਹਰ ਸਿੰਘ ਦਾ ਗੇਟ ਖੜਕਾਇਆ। ਕੇਹਰ ਸਿੰਘ ਤੇ ਭਜਨ ਸਿੰਘ ਦੀ ਵੀ ਕਾਫੀ ਬਣਦੀ ਸੀ।
ਕੇਹਰ ਨੇ ਜਦ ਗੇਟ ਖੋਲ੍ਹਿਆ ਤਾਂ ਅੱਗੋਂ ਭਜਨ ਸਿੰਘ ਨੂੰ ਖੜ੍ਹਾ ਦੇਖ ਆਖਣ ਲੱਗਾ, ਕੀ ਗੱਲ, ਘਰੇ ਸੁੱਖ ਤਾਂ ਹੈ? ਭਜਨ ਸਿੰਘ ਬੋਲਿਆ, ਕੇਹਰ ਸਿਆਂ, ਤੇਰੀ ਗੱਡੀ ਚਾਹੀਦੀ ਆ। ਇੰਨੀ ਸਵੇਰੇ ਹੋਰ ਕੋਈ ਇੰਤਜ਼ਾਮ ਨਹੀਂ ਹੋਣਾ। ਮੈਂ ਤੇਰੀ ਭਾਬੀ ਨੂੰ ਸ਼ਹਿਰ ਡਾਕਟਰ ਕੋਲ ਲੈ ਕੇ ਜਾਣਾ। ਕੇਹਰ ਸਿੰਘ ਵੀ ਸਮਝ ਗਿਆ। ਉਸਨੇ ਅੰਦਰ ਜਾ ਕੇ ਗੱਡੀ ਦੀ ਚਾਬੀ ਲਿਆ ਭਜਨ ਸਿੰਘ ਨੂੰ ਫੜਾ ਦਿੱਤੀ ਤੇ ਆਖਣ ਲੱਗਾ, ਜੇ ਆਖੇਂ ਤਾਂ ਮੈਂ ਚੱਲਾਂ ਤੇਰੇ ਨਾਲ। ਭਜਨ ਸਿੰਘ ਬੋਲਿਆ, ਕੋਈ ਗੱਲ ਨਹੀਂ, ਮੈਨੂੰ ਜੇ ਲੋੜ ਮਹਿਸੂਸ ਹੋਈ ਤਾਂ ਮੈਂ ਦੱਸ ਦਊਂ, ਤੁਸੀਂ ਪਿੱਛੋਂ ਘਰ ਦਾ ਧਿਆਨ ਰੱਖਿਓ। ਭਜਨ ਸਿੰਘ ਗੱਡੀ ਲੈ ਘਰ ਆ ਗਿਆ ਤੇ ਬੰਤ ਕੌਰ ਨੂੰ ਬਿਠਾ ਸ਼ਹਿਰ ਡਾਕਟਰ ਕੋਲ ਚਲਾ ਗਿਆ। ਹਸਪਤਾਲ 'ਚ ਬੰਤ ਕੌਰ ਨੂੰ ਦਾਖਲ ਕਰ ਲਿਆ। ਡਾਕਟਰਾਂ ਨੇ ਦਵਾਈਆਂ ਦੀ ਪਰਚੀ ਭਜਨ ਸਿੰਘ ਨੂੰ ਫੜਾਉਂਦੇ ਆਖਿਆ, ਆਹ ਦਵਾਈਆਂ ਫੜ ਲਿਓ। ਭਜਨ ਸਿੰਘ ਨੇ ਦਵਾਈਆਂ ਲਿਆ ਡਾਕਟਰ ਨੂੰ ਫੜਾ ਦਿੱਤੀਆਂ ਤੇ ਆਪ ਹਸਪਤਾਲ ਦੇ ਬਾਹਰ ਬਰਾਂਡੇ ਵਿੱਚ ਬਹਿ ਗਿਆ। ਬੰਤ ਕੌਰ ਨੂੰ ਡਿਲੀਵਰੀ ਲਈ ਅੰਦਰ ਲਿਜਾਇਆ ਜਾ ਚੁੱਕਾ ਸੀ। ਭਜਨ ਸਿੰਘ ਦੇ ਦਿਲ ਵਿੱਚ ਹੌਲ ਪਈ ਜਾ ਰਹੇ ਸਨ ਤੇ ਉਹ ਵਾਰ-ਵਾਰ ਰੱਬਾ ਸੁੱਖ ਰੱਖੀਂ, ਰੱਬਾ ਸੁੱਖ ਰੱਖੀਂ, ਰੱਬਾ ਸੁੱਖ ਰੱਖੀਂ, ਬਸ ਇਹੀ ਬੋਲੀ ਜਾ ਰਿਹਾ ਸੀ। ਅੱਧੇ ਘੰਟੇ ਮਗਰੋਂ ਡਾਕਟਰ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਆਈ ਤੇ ਮੁਸਕਰਾਉਂਦੇ ਹੋਏ ਭਜਨ ਸਿੰਘ ਨੂੰ ਆਖਣ ਲੱਗੀ, ਮੁਬਾਰਕਾਂ ਹੋਣ ਤੁਹਾਨੂੰ, ਰੱਬ ਨੇ ਦੋਹਤਰੀ ਖੁਸ਼ੀ ਬਖਸ਼ੀ ਆ। ਦੋਹਰੀ ਖੁਸ਼ੀ ਦਾ ਨਾਂ ਸੁਣ ਭਜਨ ਸਿੰਘ ਦੇ ਮੂੰਹ ਤੇ ਹੈਰਾਨੀ ਆ ਗਈ ਤੇ ਉਸ ਦੇ ਮੂੰਹੋਂ ਨਿਕਲਿਆ, ਦੋਹਰੀ ਖੁਸ਼ੀ ਮਤਲਬ? ਤਾਂ ਡਾਕਟਰ ਨੇ ਹੱਸਦੇ ਹੋਏ ਆਖਿਆ, ਵੈਸੇ ਤਾਂ ਮੈਨੂੰ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਸੀ ਕਿ ਤੁਹਾਡੇ ਘਰ ਜੋੜੇ ਬੱਚੇ ਹੋਣਗੇ, ਪਰ ਮੈਂ ਸੋਚਿਆ ਕਿ ਤੁਸੀਂ ਆਪਣਾ ਫੈਸਲਾ ਘਬਰਾ ਕੇ ਬਦਲ ਨਾ ਦੇਵੋ, ਤਾਂ ਕਰਕੇ ਮੈਂ ਤੁਹਾਨੂੰ ਕੁਝ ਨਹੀਂ ਦੱਸਿਆ। ਡਾਕਟਰ ਨੇ ਹੱਸਦੇ ਹੋਏ ਆਖਿਆ, ਇੱਕ ਧੀ ਤੇ ਇੱਕ ਪੁੱਤ ਦੀ ਦਾਤ ਬਖਸ਼ੀ ਆ ਰੱਬ ਨੇ ਤੁਹਾਨੂੰ, ਤੇ ਤੁਹਾਡੀ ਪਤਨੀ ਤੇ ਬੱਚੇ ਬਿਲਕੁਲ ਠੀਕ ਹਨ। ਤੁਸੀਂ ਆਪਣੀ ਪਤਨੀ ਦਾ ਬਹੁਤ ਵਧੀਆ ਖਿਆਲ ਰੱਖਿਆ, ਤਾਂ ਹੀ ਬੱਚੇ ਤੇ ਮਾਂ ਤੰਦਰੁਸਤ ਹਨ। ਡਾਕਟਰ ਦੀ ਗੱਲ ਸੁਣ ਭਜਨ ਸਿੰਘ ਨੇ ਹੱਥ ਜੋੜ ਰੱਬ ਦਾ ਸ਼ੁਕਰਾਨਾ ਕਰਦੇ ਹੋਏ ਆਖਿਆ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ। ਥੋੜ੍ਹੀ ਦੇਰ 'ਚ ਹੀ ਬੰਤ ਕੌਰ ਤੇ ਬੱਚਿਆਂ ਨੂੰ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਭਜਨ ਸਿੰਘ ਵੀ ਕਮਰੇ ਵਿੱਚ ਆ ਗਿਆ। ਦਵਾਈਆਂ ਦੇ ਨਸ਼ੇ ਕਰਕੇ ਬੰਤ ਕੌਰ ਨੀਂਦ ਵਿੱਚ ਸੀ। ਨਰਸ ਕਮਰੇ ਵਿੱਚ ਆਉਂਦੀ ਹੋਈ ਬੋਲੀ, ਤੁਸੀਂ ਆਪਣੇ ਘਰੋਂ ਕਿਸੇ ਔਰਤ ਨੂੰ ਦੇਖਭਾਲ ਲਈ ਬੁਲਾ ਲਵੋ, ਤੁਹਾਥੋਂ ਇਕੱਲਿਆਂ ਸੰਭਾਲ ਨਹੀਂ ਹੋਣਾ। ਪੰਜਵੇਂ ਦਿਨ ਹਸਪਤਾਲ ਤੋਂ ਛੁੱਟੀ ਹੋਵੇਗੀ। ਇੰਨਾ ਆਖ ਨਰਸ ਕਮਰੇ ਚੋਂ ਬਾਹਰ ਚਲੀ ਗਈ। ਭਜਨ ਸਿੰਘ ਕਮਰੇ ਵਿੱਚ ਪਿਆਰ ਨਾਲ ਬੱਚਿਆਂ ਵੱਲ ਦੇਖਦੇ ਹੋਏ ਬੋਲਿਆ, ਸ਼ੁਕਰ ਹੈ ਰੱਬਾ, ਉਸ ਦਿਨ ਸਹੀ ਫੈਸਲਾ ਲੈਣ ਦੀ ਹਿੰਮਤ ਬਖਸ਼ੀ, ਨਹੀਂ ਤਾਂ ਦੋ ਦੋ ਜਿੰਦਾਂ ਤੋਂ ਅਸੀਂ ਜਿਉਣ ਦਾ ਹੱਕ ਸਮਾਜ ਦੇ ਡਰੋਂ ਖੋਹ ਲੈਣਾ ਸੀ।
ਬੱਚਿਆਂ ਤੇ ਬੰਤ ਕੌਰ ਦੀ ਦੇਖਭਾਲ ਲਈ ਭਜਨ ਸਿੰਘ ਨੂੰ ਆਪਣੀ ਭੈਣ ਗੁਰਨਾਮ ਕੌਰ ਦਾ ਚੇਤਾ ਆਇਆ। ਜਦੋਂ ਉਸਨੇ ਬੰਤ ਕੌਰ ਨਾਲ ਵਿਆਹ ਕਰਵਾਇਆ ਸੀ, ਗੁਰਨਾਮ ਕੌਰ ਪਤਾ ਨਹੀਂ ਕਿਉਂ ਗੁੱਸੇ ਹੋ ਗਈ ਸੀ, ਜਦਕਿ ਆਪ ਹੀ ਪਹਿਲਾਂ ਆਖਿਆ ਕਰਦੀ ਸੀ, ਵੀਰੇ ਤੂੰ ਵਿਆਹ ਕਰਵਾ ਲਾ, ਦੂਜਿਆਂ ਦੇ ਜਵਾਕਾਂ ਨੇ ਤੇਰੀ ਸੇਵਾ ਨਹੀਂ ਕਰਨੀ। ਪਰ ਜਦੋਂ ਉਸਨੇ ਬੰਤ ਕੌਰ ਨਾਲ ਵਿਆਹ ਕਰਵਾਇਆ ਸੀ, ਉਦੋਂ ਤੋਂ ਹੀ ਪਤਾ ਨਹੀਂ ਕਿਉਂ ਗੁੱਸੇ ਹੋ ਗਈ ਸੀ, ਜਦ ਕਿ ਭਜਨ ਸਿੰਘ ਨੇ ਉਸ ਨੂੰ ਸਾਰੀ ਗੱਲ ਫੋਨ ਤੇ ਦੱਸ ਦਿੱਤੀ ਸੀ। ਉਂਝ ਗੁਰਨਾਮ ਕੌਰ ਤੇ ਬੰਤ ਕੌਰ ਦੀ ਉਮਰ ਇੱਕੋ ਜਿਹੀ ਹੀ ਸੀ। ਭਜਨ ਸਿੰਘ ਨੇ ਸੋਚਿਆ ਸੀ ਦੋਵੇਂ ਸਹੇਲੀਆਂ ਵਾਂਗ ਵਰਤਣਗੀਆਂ, ਪਰ ਗੁਰਨਾਮ ਤਾਂ ਉਸਦੇ ਬੁਲਾਉਣ ਦੇ ਬਾਵਜੂਦ ਇੱਕ ਵਾਰੀ ਵੀ ਘਰੇ ਨਹੀਂ ਆਈ ਤੇ ਨਾ ਹੀ ਉਦੋਂ ਤੋਂ ਉਸਨੇ ਬੰਤ ਕੌਰ ਨਾਲ ਕੋਈ ਬੋਲ ਸਾਂਝਾ ਕੀਤਾ ਸੀ। ਭਜਨ ਸਿੰਘ ਨੇ ਸੋਚਿਆ ਹੋ ਸਕਦਾ ਬੱਚਿਆਂ ਦੇ ਜਨਮ ਦਾ ਹੁਣ ਖੁਸ਼ ਹੋ ਜਾਵੇ। ਇੰਨਾ ਸੋਚ ਭਜਨ ਸਿੰਘ ਨੇ ਗੁਰਨਾਮ ਨੂੰ ਫੋਨ ਮਿਲਾਇਆ। ਗੁਰਨਾਮ ਨੇ ਜਿਵੇਂ ਹੀ ਫੋਨ ਚੁੱਕਿਆ ਤਾਂ ਭਜਨ ਸਿੰਘ ਬੋਲਿਆ, ਮੇਰੀ ਭੈਣ ਨੂੰ ਮੁਬਾਰਕਾਂ, ਇੱਕ ਵਾਰ ਫਿਰ ਭੂਆ ਬਣ ਗਈ। ਤੇਰੇ ਵੀਰੇ ਘਰ ਇੱਕ ਧੀ ਤੇ ਪੁੱਤ ਨੇ ਜਨਮ ਲਿਆ। ਬੱਚਿਆਂ ਦੇ ਜਨਮ ਦਾ ਸੁਣ ਗੁਰਨਾਮ ਕੌਰ ਦੀਆਂ ਅੱਖਾਂ ਖੁਸ਼ੀ ਦੇ ਹੰਝੂਆਂ ਨਾਲ ਭਰ ਗਈਆਂ ਤੇ ਆਖਣ ਲੱਗੀ, ਵਾਹਿਗੁਰੂ ਦਾ ਸ਼ੁਕਰ ਆ, ਮੇਰੇ ਵੀਰ ਦਾ ਵਿਹੜਾ ਵਸਿਆ। ਭਜਨ ਸਿੰਘ ਨੇ ਉਸ ਨੂੰ ਹਸਪਤਾਲ ਦੀ ਸਾਰੀ ਗੱਲ ਦੱਸੀ ਤੇ ਆਉਣ ਲਈ ਕਿਹਾ ਤਾਂ ਗੁਰਨਾਮ ਕੌਰ ਬੋਲੀ, ਤੂੰ ਫਿਕਰ ਨਾ ਕਰ, ਮੈਂ ਸ਼ਾਮ ਤੱਕ ਪਹੁੰਚ ਜਾਵਾਂਗੀ। ਇੰਨਾ ਆਖ ਗੁਰਨਾਮ ਨੇ ਫੋਨ ਕੱਟ ਦਿੱਤਾ। ਦੁਪਹਿਰ ਤੱਕ ਬੰਤ ਕੌਰ ਕੋਲ ਹਸਪਤਾਲ ਕੋਈ ਨਾ ਪਹੁੰਚਿਆ ਤਾਂ ਨਰਸ ਆਖਣ ਲੱਗੀ, ਤੁਹਾਡੇ ਘਰੋਂ ਕੋਈ ਨਹੀਂ ਆਇਆ ਜੱਚਾ ਬੱਚਾ ਦੀ ਦੇਖਭਾਲ ਲਈ? ਤਾਂ ਭਜਨ ਸਿੰਘ ਬੋਲਿਆ, ਪਿੰਡ ਦੂਰ ਆ, ਸ਼ਾਮ ਤੱਕ ਬੱਚਿਆਂ ਦੀ ਭੂਆ ਆ ਜਾਵੇਗੀ। ਹਸਪਤਾਲ ਦੀਆਂ ਨਰਸਾਂ ਨੇ ਵੀ ਬੰਤ ਕੌਰ ਤੇ ਬੱਚਿਆਂ ਦਾ ਪੂਰਾ ਖਿਆਲ ਰੱਖਿਆ, ਕਿਉਂਕਿ ਡਾਕਟਰ ਨੇ ਉਹਨਾਂ ਨੂੰ ਖਾਸ ਹਦਾਇਤ ਕੀਤੀ ਹੋਈ ਸੀ ਕਿ ਇਹਨਾਂ ਦਾ ਪੂਰਾ ਖਿਆਲ ਰੱਖਿਆ ਜਾਵੇ। ਡਾਕਟਰ ਨੂੰ ਵੀ ਬੰਤ ਕੌਰ ਤੇ ਭਜਨ ਸਿੰਘ ਨਾਲ ਅਪਣੱਤ ਜਿਹੀ ਮਹਿਸੂਸ ਹੋਣ ਲੱਗੀ ਸੀ। ਸ਼ਾਮ ਨੂੰ ਗੁਰਨਾਮ ਕੌਰ ਹਸਪਤਾਲ ਪਹੁੰਚ ਗਈ। ਭਜਨ ਸਿੰਘ ਉਸ ਨੂੰ ਬੰਤ ਕੌਰ ਤੇ ਬੱਚਿਆਂ ਦੇ ਕਮਰੇ ਵਿੱਚ ਲੈ ਗਿਆ। ਬੱਚਿਆਂ ਨੂੰ ਦੇਖ ਗੁਰਨਾਮ ਨੇ ਅਸੀਸਾਂ ਦੀ ਝੜੀ ਲਾ ਦਿੱਤੀ ਤੇ ਬੰਤ ਕੌਰ ਨੂੰ ਵੀ ਜੱਫੀ ਪਾ ਲਈ। ਆਖਣ ਲੱਗੀ, ਸ਼ੁਕਰੀਆ ਭਾਬੀ, ਮੇਰੇ ਵੀਰੇ ਦੇ ਵਿਹੜੇ ਰੌਣਕ ਲਾਉਣ ਲਈ। ਮੈਂ ਕਮਲੀ ਹੋਈ ਇੰਨੀ ਦੇਰ ਨਾਰਾਜ਼ਗੀ ਹੀ ਸਾਂਭਦੀ ਰਹੀ। ਮੈਨੂੰ ਕਮਲੀ ਨੂੰ ਸਮਝ ਹੀ ਨਾ ਲੱਗੀ ਕਿ ਪ੍ਰਮਾਤਮਾ ਨੇ ਖੁਸ਼ੀਆਂ ਬਖਸ਼ੀਆਂ ਹਨ। ਹਸਪਤਾਲ ਵਿੱਚ ਗੁਰਨਾਮ ਨੇ ਬੱਚਿਆਂ ਤੇ ਬੰਤ ਕੌਰ ਦੀ ਪੂਰੀ ਦੇਖਭਾਲ ਕੀਤੀ। ਹਸਪਤਾਲ ਤੋਂ ਛੁੱਟੀ ਤੋਂ ਬਾਅਦ ਵੀ ਗੁਰਨਾਮ ਕੌਰ ਘਰੇ ਨਾਲ ਹੀ ਆਈ। ਪੰਦਰਾਂ ਕੁ ਦਿਨਾਂ ਹੋਰ ਕਟਾ ਫਿਰ ਗੁਰਨਾਮ ਆਖਣ ਲੱਗੀ, ਭਾਬੀ ਹੁਣ ਮੈਂ ਘਰੇ ਜਾਣਾ, ਤੇਰੇ ਲਈ ਕੋਈ ਕੰਮ ਵਾਲੀ ਦਾ ਇੰਤਜ਼ਾਮ ਕਰ ਦਿੰਨੀ ਆ ਤਾਂ ਕਿ ਤੂੰ ਬੱਚਿਆਂ ਵੱਲ ਧਿਆਨ ਦੇ ਸਕੇ। ਗੁਰਨਾਮ ਤੇ ਭਜਨ ਸਿੰਘ ਨੇ ਪਿੰਡ ਵਿੱਚ ਰਹਿੰਦੀ ਵਚਨੋ ਨੂੰ ਘਰ ਦੇ ਕੰਮਾਂ ਤੇ ਲਾ ਲਿਆ।
ਗੁਰਨਾਮ ਆਪਣੇ ਪਿੰਡ ਨੂੰ ਮੁੜਨ ਦੀ ਤਿਆਰੀ ਕਰ ਰਹੇ ਸੀ ਤਾਂ ਬੰਤ ਕੌਰ ਤੇ ਭਜਨ ਸਿੰਘ ਨੇ ਆਖਿਆ, ਗੁਰਨਾਮ ਭੈਣ, ਸਵਾ ਮਹੀਨੇ ਤੋਂ ਬਾਅਦ ਜਿਵੇਂ ਹੀ ਮੌਸਮ ਥੋੜਾ ਠੀਕ ਹੁੰਦਾ ਤਦ ਬੱਚਿਆਂ ਦੇ ਨਾਂ ਰੱਖਾਂਗੇ ਤੇ ਅਖੰਡ ਪਾਠ ਸਾਹਿਬ ਦਾ ਪਾਠ ਵੀ ਕਰਵਾਵਾਂਗੇ। ਤੁਸੀਂ ਪਰਿਵਾਰ ਸਮੇਤ ਜ਼ਰੂਰ ਆਉਣਾ। ਗੁਰਨਾਮ ਖੁਸ਼ ਹੋ ਕੇ ਆਖਣ ਲੱਗੀ, ਲੈ ਜੀ, ਮੈਂ ਨਾ ਆਈ ਤਾਂ ਨਾਂ ਕਿੱਦਾਂ ਰੱਖੋਗੇ ਬੱਚਿਆਂ ਦੇ? ਤਿੰਨੋਂ ਜਣੇ ਹੱਸ ਪਏ। ਗੁਰਨਾਮ ਨੂੰ ਜਾਂਦੇ ਹੋਏ ਨੂੰ ਭਜਨ ਸਿੰਘ ਤੇ ਬਚਨ ਕੌਰ ਨੇ ਸੋਨੇ ਦੀ ਚੇਨ ਤੇ ਪੂਰੇ ਪਰਿਵਾਰ ਦੇ ਕੱਪੜੇ ਤੇ ਖੁਸ਼ੀ-ਖੁਸ਼ੀ ਘਰੋਂ ਵਿਦਾ ਕੀਤਾ। ਬੱਚੇ ਢਾਈ ਕੁ ਮਹੀਨਿਆਂ ਦੇ ਹੋ ਗਏ ਤੇ ਮੌਸਮ ਵਿੱਚ ਵੀ ਫਰਕ ਪੈ ਗਿਆ। ਤਦ ਭਜਨ ਸਿੰਘ ਤੇ ਬੰਤ ਕੌਰ ਨੇ ਆਪਸ ਵਿੱਚ ਸਲਾਹ ਕਰ ਗੁਰਨਾਮ ਕੌਰ ਨੂੰ ਫੋਨ ਕਰਕੇ ਬੱਚਿਆਂ ਦੇ ਨਾਂ ਰੱਖਣ ਲਈ ਅਖੰਡ ਪਾਠ ਸਾਹਿਬ ਦੇ ਪਾਠ ਤੇ ਆਉਣ ਲਈ ਆਖ ਦਿੱਤਾ। ਹੋਰ ਰਿਸ਼ਤੇਦਾਰਾਂ ਤੇ ਪਿੰਡ ਵਾਲਿਆਂ ਨੂੰ ਵੀ ਸੁਨੇਹਾ ਲਾਇਆ ਗਿਆ। ਭਜਨ ਸਿੰਘ ਪ੍ਰੋਗਰਾਮ ਵਿੱਚ ਕੋਈ ਕਮੀ ਨਹੀਂ ਸੀ ਰਹਿਣ ਦੇਣਾ ਚਾਹੁੰਦਾ। ਅਖੰਡ ਪਾਠ ਵਾਲੇ ਭਾਈ ਜੀ ਨੂੰ ਬਚਨ ਸਿੰਘ ਨੇ ਬੱਚਿਆਂ ਦੇ ਪਹਿਲਾਂ ਸੋਚੇ ਹੋਏ ਨਾਮਾਂ ਬਾਰੇ ਦੱਸ ਦਿੱਤਾ। ਅਰਦਾਸ ਵੇਲੇ ਭਾਈ ਜੀ ਨੇ ਜਿਵੇਂ ਹੀ ਬੱਚਿਆਂ ਦੇ ਨਾਂ ਲੈ ਕੇ ਅਰਦਾਸ ਕੀਤੀ, ਸਾਰੇ ਆਪਸ ਵਿੱਚ ਗੁਸਰ-ਮੁਸਰ ਕਰਕੇ ਗੱਲਾਂ ਕਰਨ ਲੱਗ ਪਏ। ਗੁਰਨਾਮ ਵੀ ਬੱਚਿਆਂ ਦੇ ਨਾਂ ਨੂੰ ਲੈ ਕੇ ਗੁੱਸੇ ਹੋ ਗਈ, ਪਰ ਭਜਨ ਸਿੰਘ ਤੇ ਬੰਤ ਕੌਰ ਬਿਲਕੁਲ ਸ਼ਾਂਤ ਰਹੇ। ਭਜਨ ਸਿੰਘ ਨੇ ਆਪਣੀ ਭੈਣ ਨੂੰ ਇਹ ਆਖ ਕੇ ਚੁੱਪ ਕਰਵਾ ਦਿੱਤਾ ਕਿ ਆਪਾਂ ਇਸ ਬਾਰੇ ਬਾਅਦ ਵਿੱਚ ਆਪਸ 'ਚ ਗੱਲ ਕਰਾਂਗੇ। ਸਮਾਗਮ ਵਿੱਚ ਨਾ ਤਾਂ ਬੰਤ ਕੌਰ ਦਾ ਪੁੱਤ ਸ਼ਾਮਲ ਹੋਇਆ ਤੇ ਨਾ ਹੀ ਭਜਨ ਸਿੰਘ ਦੇ ਭਰਾ ਦੇ ਬੱਚੇ। ਬਾਕੀ ਪੂਰਾ ਪਿੰਡ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਇਆ। ਭਜਨ ਸਿੰਘ ਤੇ ਬੰਤ ਕੌਰ ਨੇ ਸਾਰੇ ਪਿੰਡ ਵਾਲਿਆਂ ਦੀ ਖੂਬ ਸੇਵਾ ਕੀਤੀ। ਸਭ ਖੁਸ਼ ਹੋ ਕੇ ਮੁੜੇ ਤੇ ਪ੍ਰੋਗਰਾਮ ਦੀਆਂ ਤਾਰੀਫਾਂ ਕਰਦੇ ਨਹੀਂ ਸਨ ਥੱਕ ਰਹੇ। ਦੋਵੇਂ ਜੀਆਂ ਨੇ ਸਭ ਨੂੰ ਮੁੜਦਿਆਂ ਨੂੰ ਇੱਕ ਇੱਕ ਲੱਡੂਆਂ ਦਾ ਡੱਬਾ ਵੀ ਦਿੱਤਾ। ਅਗਲੇ ਦਿਨ ਫਿਰ ਗੁਰਨਾਮ ਨੇ ਬੱਚਿਆਂ ਦੇ ਨਾਂ ਨੂੰ ਲੈ ਕੇ ਬਖੇੜਾ ਖੜਾ ਕਰ ਦਿੱਤਾ ਤਾਂ ਭਜਨ ਸਿੰਘ ਨੇ ਆਖਿਆ, ਦੇਖ ਭੈਣੇ, ਜੰਗੀਰ ਸਿੰਘ ਮੇਰਾ ਜਿਗਰੀ ਯਾਰ ਹੋਣ ਦੇ ਨਾਲ ਇੱਕ ਸੱਚਾ ਸੁੱਚਾ ਇਨਸਾਨ ਸੀ। ਇਹ ਸਭ ਖੁਸ਼ੀਆਂ ਉਸੇ ਦੀ ਹੀ ਬਦੌਲਤ ਹਨ। ਮੈਂ ਉਸ ਦਾ ਇਹ ਕਰਜ਼ ਜਿਉਂਦੇ ਜੀ ਤੱਕ ਹੀ ਮਰ ਕੇ ਵੀ ਨਹੀਂ ਉਤਾਰ ਸਕਦਾ। ਉਸਨੇ ਹੀ ਸਾਡੇ ਦੋਵਾਂ ਬਾਰੇ ਸੋਚਿਆ ਤੇ ਸਾਨੂੰ ਸਮਝਾਇਆ ਸੀ ਕਿ ਸਾਨੂੰ ਵੀ ਜਿਉਣ ਦਾ ਹੱਕ ਹੈ। ਮੈਂ ਆਪਣੇ ਪੁੱਤਰ ਦਾ ਨਾਂ ਜੰਗੀਰ ਸਿੰਘ ਤੇ ਧੀ ਦਾ ਨਾਂ ਜੰਗੀਰ ਕੌਰ ਇਸੇ ਲਈ ਉਸ ਦੇ ਨਾਂ ਤੇ ਰੱਖਿਆ ਤਾਂ ਕਿ ਮੈਂ ਹਰ ਵਕਤ ਉਸ ਨੂੰ ਯਾਦ ਕਰਦਾ ਰਹਾਂ। ਭਜਨ ਸਿੰਘ ਦੇ ਮੂੰਹੋਂ ਇਹ ਸਭ ਸੁਣ ਗੁਰਨਾਮ ਨੂੰ ਵੀ ਸਮਝ ਆ ਗਈ ਤੇ ਆਖਣ ਲੱਗੀ, ਠੀਕ ਆ, ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਕਰੋ, ਮੈਨੂੰ ਕਮਲੀ ਨੂੰ ਇਹੋ ਜਿਹੀਆਂ ਗੱਲਾਂ ਦੀ ਸਮਝ ਘੱਟ ਹੀ ਆਉਂਦੀ ਆ। ਵੈਸੇ ਵੀ ਅਜਿਹੇ ਦੋਸਤ ਕਿਸਮਤ ਨਾਲ ਹੀ ਮਿਲਦੇ ਨੇ, ਪਰ ਮੈਂ ਤੁਹਾਡੇ ਦੋਵਾਂ ਦੇ ਲਈ ਬਹੁਤ ਖੁਸ਼ ਹਾਂ। ਦੋ ਕੁ ਦਿਨ ਹੋਰ ਰਹਿਣ ਪਿੱਛੋਂ ਗੁਰਨਾਮ ਵੀ ਆਪਣੇ ਪਿੰਡ ਮੁੜ ਗਏ।
ਥੋੜੇ ਕੁ ਦਿਨ ਲੰਘੇ ਤਾਂ ਬੰਤ ਕੌਰ ਭਜਨ ਸਿੰਘ ਨੂੰ ਆਖਣ ਲੱਗੀ, ਮੈਨੂੰ ਮੇਰੇ ਪੁੱਤ ਬੰਤ ਸਿੰਘ ਦੀ ਬਹੁਤ ਯਾਦ ਆ ਰਹਿੰਦੀ ਆ। ਬੜਾ ਦਿਲ ਕਰਦਾ ਉਸ ਨੂੰ ਮਿਲਣ ਤੇ ਦੇਖਣ ਲਈ। ਰੱਬ ਉਸ ਨੂੰ ਰਾਜੀ ਰੱਖੇ। ਮੇਰੇ ਦਿਲ ਵਿੱਚ ਬਹੁਤ ਖੋਹ ਪੈਂਦੀ ਹੈ ਉਸ ਲਈ। ਮੇਰੇ ਦਿਲ ਦੀ ਇੱਕ ਇੱਛਾ ਏ, ਜੇ ਤੁਸੀਂ ਆਖੋ ਤਾਂ ਦੱਸਾਂ? ਬੰਤ ਕੌਰ ਨੇ ਭਜਨ ਸਿੰਘ ਨੂੰ ਆਖਿਆ। ਭਜਨ ਸਿੰਘ ਨੇ ਆਖਿਆ, ਹਾਂ ਦੱਸ, ਤੇਰੀ ਇੱਛਾ ਜ਼ਰੂਰ ਪੂਰੀ ਕਰਾਂਗਾ। ਨਾਲੇ ਜੇ ਤੇਰਾ ਬੰਤ ਸਿੰਘ ਨੂੰ ਮਿਲਣ ਨੂੰ ਇੰਨਾ ਦਿਲ ਕਰਦਾ ਤਾਂ ਤੂੰ ਜਾ ਕੇ ਮਿਲ ਕਿਉਂ ਨਹੀਂ ਆਉਂਦੀ? ਥੋੜਾ ਰੁਕ ਕੇ ਬੰਤ ਕੌਰ ਬੋਲੀ, ਮੈਂ ਚਾਹੁੰਦੀ ਹਾਂ ਮੇਰੇ ਨਾਲ ਜੋ ਬੰਤ ਸਿੰਘ ਦਾ ਬਾਪੂ ਜ਼ਮੀਨ ਜਾਇਦਾਦ ਕਰਵਾ ਕੇ ਗਿਆ ਸੀ, ਉਸ ਵਿੱਚੋਂ ਮੈਂ ਕੁਝ ਹਿੱਸਾ ਬੰਤ ਸਿੰਘ ਦੇ ਨਾਂ ਕਰਵਾ ਦੇਵਾਂ ਤਾਂ ਕਿ ਉਹ ਆਪਣੀ ਜ਼ਿੰਦਗੀ ਆਰਾਮ ਨਾਲ ਕੱਟ ਸਕੇ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਬੰਤ ਕੌਰ ਦੀ ਗੱਲ ਸੁਣ ਭਜਨ ਸਿੰਘ ਨੇ ਆਖਿਆ, ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਉਸ ਦਾ ਹਿੱਸਾ ਉਸ ਨੂੰ ਮਿਲਣਾ ਚਾਹੀਦਾ ਆ। ਮੈਂ ਕੱਲ੍ਹ ਹੀ ਕਚਹਿਰੀ ਤੋਂ ਕਾਗਜ਼ ਬਣਵਾ ਲਿਆਉਣਾ ਹਾਂ, ਤੂੰ ਦਸਤਖਤ ਕਰ ਦੀਂ। ਬਸ ਮੈਨੂੰ ਇੰਨਾ ਦੱਸ ਦੇ ਕਿੰਨੇ ਕਿੱਲੇ ਉਸ ਦੇ ਨਾਂ ਕਰਵਾਉਣੇ ਹਨ। ਉਸ ਨੂੰ ਵੀ ਉਸ ਦੇ ਪਿਓ ਦੀ ਜਾਇਦਾਦ ਦਾ ਹਿੱਸਾ ਮਿਲਣਾ ਚਾਹੀਦਾ। ਪੁੱਤ ਕਪੁੱਤ ਹੋ ਸਕਦੇ ਨੇ, ਪਰ ਮਾਪੇ ਕੁਮਾਪੇ ਨਹੀਂ ਬਣ ਸਕਦੇ। ਬੰਤ ਕੌਰ ਨੇ ਆਖਿਆ, ਇੱਕ ਮਕਾਨ ਜਿਸ ਵਿੱਚ ਉਹ ਦੋਵੇਂ ਜੀ ਰਹਿ ਰਹੇ ਨੇ ਤੇ ਦੋ ਕਿੱਲੇ ਬੰਤ ਸਿੰਘ ਦੇ ਨਾਂ ਕਰ ਦੇਣੇ ਆ। ਤੁਸੀਂ ਕੱਲ੍ਹ ਕਚਹਿਰੀ ਤੋਂ ਕਾਗਜ਼ ਬਣਵਾ ਲਿਆਇਓ। ਅਗਲੇ ਦਿਨ ਬੰਤ ਸਿੰਘ ਕਚਹਿਰੀ ਜਾ ਬੰਤ ਸਿੰਘ ਦੇ ਨਾਂ ਘਰ ਤੇ ਦੋ ਕਿੱਲੇ ਜ਼ਮੀਨ ਕਰਨ ਦੇ ਕਾਗਜ਼ ਬਣਵਾ ਲਿਆਇਆ। ਬੰਤ ਕੌਰ ਨੇ ਉਹਨਾਂ ਤੇ ਦਸਤਖਤ ਕਰਦੀ ਨੇ ਆਖਿਆ, ਮੈਂ ਖੁਦ ਜਾ ਕੇ ਉਸ ਨੂੰ ਇਹ ਕਾਗਜ਼ ਦੇ ਕੇ ਆਵਾਂਗੀ, ਨਾਲੇ ਬਹਾਨੇ ਸਿਰ ਦੇਖ ਆਊਂ ਉਹਨਾਂ ਨੂੰ। ਤੁਸੀਂ ਘਰੇ ਬੱਚਿਆਂ ਦਾ ਧਿਆਨ ਰੱਖਿਓ। ਸਵੇਰੇ ਜਲਦੀ ਉੱਠ ਭਜਨ ਸਿੰਘ ਦੇ ਖੇਤ ਜਾਣ ਤੋਂ ਪਹਿਲਾਂ ਹੀ ਬੰਤ ਕੌਰ ਆਪਣੇ ਪੁੱਤ ਬੰਤ ਸਿੰਘ ਕੋਲ ਜ਼ਮੀਨ ਦੇ ਕਾਗਜ਼ ਲੈ ਪਹੁੰਚ ਗਈ। ਮਾਂ ਨੂੰ ਘਰੇ ਆਇਆ ਦੇਖ ਦੋਵੇਂ ਪਤੀ ਪਤਨੀ ਦੇ ਕਾਲਜੇ ਅੱਗ ਲੱਗ ਗਈ ਹੋਵੇ। ਦੋਵੇਂ ਜਣੇ ਬੰਤ ਕੌਰ ਤੇ ਟੁੱਟ ਕੇ ਪਏ, ਜਿਵੇਂ ਉਸ ਨੂੰ ਹੁਣੇ ਕੁੱਟ ਦੇਣਗੇ। ਨੂੰਹ ਆਖਣ ਲੱਗੀ, ਨਾ ਹੁਣ ਕੀ ਕਰਨ ਆਈ ਏਂ? ਇੱਥੇ ਖੇਤ ਤੱਕ ਤੇ ਖਾ ਲਈ। ਬੰਤ ਕੌਰ ਭਰੀਆਂ ਅੱਖਾਂ ਨਾਲ ਆਪਣੇ ਉਸ ਘਰ ਨੂੰ ਦੇਖਦੀ ਰਹੀ ਜਿੱਥੇ ਉਹ ਜੰਗੀਰ ਸਿੰਘ ਨਾਲ ਵਿਆਹ ਕੇ ਆਈ ਸੀ ਤੇ ਆਪਣੇ ਹੱਥੀਂ ਇਸ ਘਰ ਦੀ ਕੱਲੀ-ਕੱਲੀ ਚੀਜ਼ ਉਸਨੇ ਬੜੀਆਂ ਰੀਝਾਂ ਨਾਲ ਤਿਆਰ ਕੀਤੀ ਸੀ। ਬੰਤ ਕੌਰ ਨੂੰ ਲੱਗਿਆ ਉਸ ਦਾ ਕਾਲਜਾ ਫਟ ਜਾਵੇਗਾ। ਭਰੀਆਂ ਅੱਖਾਂ ਨਾਲ ਪੂਰੇ ਘਰ ਨੂੰ ਨਿਹਾਰਦੀ ਰਹੀ। ਉਸ ਨੂੰ ਕੁਝ ਸੁਣਾਈ ਨਹੀਂ ਸੀ ਦੇ ਰਿਹਾ। ਉਸ ਦੇ ਨੂੰਹ ਪੁੱਤ ਉਸ ਨੂੰ ਕਿੰਨਾ ਬੁਰਾ ਭਲਾ ਆਖ ਰਹੇ ਸਨ। ਭਰੀਆਂ ਅੱਖਾਂ ਨਾਲ ਆਪਣੇ ਹੱਥ ਫੜੇ ਕਾਗਜ਼ ਬੰਤ ਸਿੰਘ ਕੰਨੀਂ ਕਰਦੀ ਹੋਈ ਬੋਲੀ, ਤੇਰੇ ਬਾਪੂ ਦੀ ਦੋ ਕਿੱਲੇ ਜ਼ਮੀਨ ਤੇ ਮਕਾਨ ਤੇਰੇ ਨਾਂ ਕਰ ਦਿੱਤਾ ਏ। ਦੋਵੇਂ ਜਣੇ ਰਾਜ਼ੀ ਖੁਸ਼ੀ ਰਹੋ। ਇੰਨਾ ਆਖ ਕੇ ਬੰਤ ਸਿੰਘ ਨੂੰ ਕਾਗਜ਼ ਫੜਾਉਂਦੇ ਹੋਏ ਜਿਵੇਂ ਹੀ ਬੰਤ ਕੌਰ ਜਾਣ ਲੱਗੀ ਤਾਂ ਬੰਤ ਸਿੰਘ ਬੋਲਿਆ, ਤੈਂ ਕੋਈ ਅਹਿਸਾਨ ਨਹੀਂ ਕੀਤਾ, ਇਹ ਤਾਂ ਮੇਰੇ ਪਿਓ ਦੀ ਹੀ ਸੀ, ਇਸ ਤੇ ਮੇਰਾ ਹੀ ਹੱਕ ਸੀ। ਉਸ ਦੀ ਗੱਲ ਸੁਣ ਬੰਤ ਕੌਰ ਦੋ ਪਲ ਰੁਕੀ, ਫਿਰ ਬੰਤ ਸਿੰਘ ਕੰਨੀ ਮੂੰਹ ਕਰਦਿਆਂ ਬੋਲੀ, ਹਾਂ ਪੁੱਤ, ਤੈਨੂੰ ਹੱਕਾਂ ਦਾ ਪਤਾ, ਫਰਜ਼ਾਂ ਦਾ ਨਹੀਂ। ਫਿਰ ਘਰ ਦੇ ਚਾਰੇ ਪਾਸੇ ਭਰੀਆਂ ਅੱਖਾਂ ਨਾਲ ਦੇਖਦੀ ਹੋਈ ਬੋਲੀ, ਮੈਂ ਤੇ ਤੇਰੇ ਬਾਪੂ ਨੇ ਬੜੇ ਪਿਆਰ ਨਾਲ ਸਿੰਜਿਆ ਸੀ ਇਹ ਘਰ, ਪਰ ਜਦ ਹੁਣ ਉਹ ਨਹੀਂ ਰਿਹਾ ਜਿਸ ਨਾਲ ਮੇਰਾ ਮੋਹ ਸੀ, ਤਾਂ ਮੇਰਾ ਵੀ ਹੁਣ ਇਸ ਘਰ ਨਾਲ ਮੋਹ ਨਹੀਂ ਰਿਹਾ। ਪਿਓ ਵਾਲੀ ਇੱਜ਼ਤ ਤਾਂ ਤੈਂ ਕਦੇ ਪਿਓ ਨੂੰ ਦਿੱਤੀ ਹੀ ਨਹੀਂ। ਜੇ ਉਸ ਨੂੰ ਸਾਂਭ ਲੈਂਦਾ ਤਾਂ ਸ਼ਾਇਦ ਪੰਜ ਸੱਤ ਸਾਲ ਹੋਰ ਕੱਢ ਜਾਂਦਾ ਤੇ ਇਸ ਘਰ ਦੇ ਹਾਲਾਤ ਅੱਜ ਕੁਝ ਹੋਰ ਹੁੰਦੇ। ਪਰ ਤੂੰ ਤਾਂ ਉਸ ਤੋਂ ਪਹਿਲਾਂ ਹੀ ਜਿਉਣ ਦਾ ਹੱਕ ਖੋਹ ਲਿਆ। ਉਸ ਦੇ ਜਾਣ ਤੋਂ ਬਾਅਦ ਮੇਰੇ ਪੈਰ ਵੀ ਤੁਸੀਂ ਦੋਵਾਂ ਜੀਆਂ ਨੇ ਇਸ ਘਰ ਵਿੱਚ ਨਹੀਂ ਲੱਗਣ ਦਿੱਤੇ। ਤੁਹਾਡਾ ਦੋਹਾਂ ਦਾ ਵੱਸ ਚੱਲਦਾ ਤੇ ਤੁਸੀਂ ਦੋਵੇਂ ਜੀ ਮੇਰੇ ਤੋਂ ਵੀ ਜਿਉਣ ਦਾ ਹੱਕ ਖੋਹ ਲੈਂਦੇ। ਪਰ ਮੇਰਾ ਜੰਗੀਰ ਸਿੰਘ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ। ਉਸ ਨੂੰ ਫਿਕਰ ਸੀ ਮੇਰੀ, ਤਾਂ ਹੀ ਜਾਣ ਤੋਂ ਪਹਿਲਾਂ ਉਹ ਸਭ ਕਰ ਗਿਆ ਜਿਸ ਬਾਰੇ ਕਦੇ ਕੋਈ ਸੋਚ ਵੀ ਨਹੀਂ ਸਕਦਾ। ਫਿਰ ਭਰੜਾਈ ਆਵਾਜ਼ ਨਾਲ ਬੋਲੀ, ਖਿਆਲ ਰੱਖਿਓ, ਤੁਹਾਡੀ ਔਲਾਦ ਤੁਹਾਡੇ ਵਰਗੀ ਨਾ ਨਿਕਲੇ। ਇੰਨਾ ਆਖ ਬੰਤ ਕੌਰ ਅੱਖਾਂ ਭਰੀਆਂ ਨਾਲ ਗੇਟ ਤੋਂ ਬਾਹਰ ਨਿਕਲ ਗਈ। ਮਾਂ ਦੀ ਗੱਲ ਸੁਣ ਬੰਤ ਸਿੰਘ ਸੁੰਨ ਹੋ ਉੱਥੇ ਹੀ ਬੈਠ ਗਿਆ। ਹੱਥ ਵਿੱਚ ਫੜੇ ਕਾਗਜ਼ ਕੰਨੀ ਦੇਖਦਾ ਹੋਇਆ ਬੋਲਿਆ, ਸੱਚ ਮੈਨੂੰ ਵੀ ਇਉਂ ਲੱਗਦਾ ਇਹਨਾਂ ਤੇ ਮੇਰਾ ਕੋਈ ਹੱਕ ਨਹੀਂ। ਪਰ ਉਸਦੀ ਘਰਵਾਲੀ ਨੇ ਉਸਦੇ ਹੱਥੋਂ ਕਾਗਜ਼ ਫੜਦੀ ਨੇ ਆਖਿਆ, ਊਈਂ ਨਾ ਕਮਲਾ ਬਣੀ ਜਾ, ਉਸਦਾ ਕੀ ਆ, ਉਸਨੇ ਤਾਂ ਦੂਜਾ ਖਸਮ ਕਰ ਜਵਾਕ ਜੰਮ ਲਏ, ਪਰ ਆਪਾਂ ਤਾਂ ਆਪਣੇ ਜਵਾਕਾਂ ਬਾਰੇ ਵੀ ਸੋਚਣਾ। ਬੰਤ ਸਿੰਘ ਨੂੰ ਹੁਣ ਅਹਿਸਾਸ ਹੋਣ ਲੱਗਾ ਸੀ ਕਿ ਉਸਨੇ ਕਦੇ ਆਪਣੇ ਬੇਬੇ ਬਾਪੂ ਨਾਲ ਚੰਗਾ ਸਲੂਕ ਨਹੀਂ ਸੀ ਕੀਤਾ। ਬੰਤ ਸਿੰਘ ਬੜਬੜਾਉਂਦੇ ਹੋਏ ਬੋਲਿਆ, ਜੇ ਮੈਂ ਉਹਨਾਂ ਨੂੰ ਇੱਜ਼ਤ ਤੇ ਪਿਆਰ ਦਿੱਤਾ ਹੁੰਦਾ ਤਾਂ ਅੱਜ ਇਹ ਘਰ ਵੀ ਖੁਸ਼ੀਆਂ ਨਾਲ ਭਰਿਆ ਹੁੰਦਾ। ਸ਼ਾਇਦ ਮੇਰੇ ਮਾੜੇ ਵਰਤਾਅ ਕਰਕੇ ਹੀ ਮੇਰਾ ਬਾਪੂ ਜਲਦੀ ਮਰ ਗਿਆ। ਮੈਂ ਆਪਣੇ ਬਾਪੂ ਤੋਂ ਜਿਉਣ ਦਾ ਹੱਕ ਖੋਹ ਲਿਆ ਸੀ। ਇੰਨਾ ਸੋਚਦੇ ਹੋਏ ਬੰਤ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੀ ਘਰਵਾਲੀ ਨੂੰ ਆਖਿਆ, ਜੇ ਸਾਡੀ ਔਲਾਦ ਵੀ ਸਾਡੇ ਵਾਂਗੂ ਨਿਕਲੀ ਤਾਂ ਕੀ ਹੋਵੇਗਾ? ਉਸਦੀ ਘਰਵਾਲੀ ਜਾਇਦਾਦ ਦੇ ਕਾਗਜ਼ ਫੜ ਅੰਦਰ ਜਾਂਦੀ ਬੋਲੀ, ਤੂੰ ਤੇ ਕਮਲਾ ਆ ਗਿਆ। ਕਮਰੇ ਵਿੱਚ ਜਾ ਕੇ ਉਸਨੇ ਕਾਗਜ਼ ਪੇਟੀ ਵਿੱਚ ਸਾਂਭ ਦਿੱਤੇ। ਬੰਤ ਕੌਰ ਜਦ ਘਰ ਪਹੁੰਚੀ ਤਾਂ ਭਜਨ ਸਿੰਘ ਨੇ ਪੁੱਛਿਆ, ਕਿਵੇਂ ਸੀ ਬੰਤ ਸਿੰਘ? ਠੀਕ ਸੀ ਨਾ? ਤੇਰੇ ਨਾਲ ਉਹਨਾਂ ਨੇ ਕੋਈ ਮਾੜਾ ਸਲੂਕ ਤਾਂ ਨਹੀਂ ਕੀਤਾ? ਕੁਝ ਉਲਟਾ ਸਿੱਧਾ ਤਾਂ ਨਹੀਂ ਬੋਲਿਆ? ਪਰ ਬੰਤ ਕੌਰ ਨੇ ਆਪਣੇ ਨੂੰਹ ਪੁੱਤ ਦੀ ਕੋਈ ਗੱਲ ਭਜਨ ਸਿੰਘ ਕੋਲ ਨਹੀਂ ਕੀਤੀ। ਬੰਤ ਕੌਰ ਨੂੰ ਚੁੱਪ ਦੇਖ ਭਜਨ ਸਿੰਘ ਨੇ ਫਿਰ ਪੁੱਛਿਆ, ਬੰਤ ਕੁਰੇ, ਸਭ ਠੀਕ ਹੈ ਨਾ? ਆਪਣੀ ਚੁੱਪੀ ਤੋੜਦਿਆਂ ਬੰਤ ਕੌਰ ਬੋਲੀ, ਦੋਵੇਂ ਜੀ ਕੁਛ ਨਹੀਂ ਬੋਲੇ, ਮੈਂ ਵੀ ਬਸ ਕਾਗਜ਼ ਫੜਾਈ ਤੇ ਉਹਨਾਂ ਨੂੰ ਸੁੱਖੀ ਸਾਂਦੀ ਦੇਖ ਮੁੜ ਆਈ। ਫਿਰ ਆਖਣ ਲੱਗੀ, ਤੁਸੀਂ ਖੇਤ ਜਾਣ ਲਈ ਤਿਆਰ ਹੋ ਜਾਓ, ਮੈਂ ਰੋਟੀ ਪਕਾ ਲਵਾਂ, ਬੱਚੇ ਅਜੇ ਸੁੱਤੇ ਪਏ ਨੇ, ਜੇ ਜਾਗ ਪਏ ਤਾਂ ਪੂਰਾ ਕੰਮ ਨਹੀਂ ਕਰਨ ਦੇਣਗੇ। ਇੰਨਾ ਆਖ ਬੰਤ ਕੌਰ ਸਿੱਧੀ ਰਸੋਈ ਵਿੱਚ ਚਲੀ ਗਈ। ਭਜਨ ਸਿੰਘ ਨੇ ਉਸ ਦੇ ਚਿਹਰੇ ਨੂੰ ਪੜ੍ਹ ਲਿਆ ਸੀ। ਬੰਤ ਕੌਰ ਕੋਲ ਰਸੋਈ ਵਿੱਚ ਜਾ ਆਖਣ ਲੱਗਾ, ਬੰਤ ਕੁਰੇ, ਉਹ ਵੀ ਤੇਰਾ ਪੁੱਤ ਏ, ਮੈਨੂੰ ਕੋਈ ਇਤਰਾਜ਼ ਨਹੀਂ ਜੇ ਤੁਸੀਂ ਮਾਂ ਪੁੱਤ ਵਰਤਾ ਸ਼ੁਰੂ ਕਰ ਲਵੋ।
ਭਜਨ ਸਿੰਘ ਦੀ ਗੱਲ ਸੁਣ ਬੰਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਖਣ ਲੱਗੀ, ਮੈਂ ਮਾਂ ਹਾਂ ਉਸ ਦੀ ਵੀ ਤੇ ਇਹਨਾਂ ਬੱਚਿਆਂ ਦੀ ਵੀ। ਮਾਂ ਲਈ ਸਭ ਬੱਚੇ ਬਰਾਬਰ ਹੁੰਦੇ ਨੇ। ਬੱਚਿਆਂ ਦੀਆਂ ਗਲਤੀਆਂ ਮਾਂ ਮਾਫ ਕਰ ਸਕਦੀ ਏ, ਪਰ ਇੱਕ ਪਤਨੀ ਆਪਣੇ ਪਤੀ ਨਾਲ ਮਾੜਾ ਵਰਤਾਓ ਕਰਨ ਵਾਲੇ ਨੂੰ ਕਦੇ ਮਾਫ ਨਹੀਂ ਕਰ ਸਕਦੀ। ਜੰਗੀਰ ਸਿੰਘ ਹਮੇਸ਼ਾ ਆਖਿਆ ਕਰਦਾ ਸੀ, ਪੰਤ ਕੁਰੇ, ਜਿਉਣ ਦਾ ਹੱਕ ਸਭ ਨੂੰ ਆ, ਪਰ ਸਾਡੇ ਇਸ ਪੁੱਤ ਨੇ ਸਾਡੇ ਤੋਂ ਇਹ ਹੱਕ ਖੋਹ ਲਿਆ ਸੀ। ਉਹ ਤਾਂ ਆਪਣੇ ਪੁੱਤ ਦੇ ਬੁਰੇ ਵਰਤਾਅ ਨੂੰ ਨਾਲ ਲੈ ਕੇ ਹੀ ਇਸ ਜਹਾਨੋਂ ਚਲਾ ਗਿਆ ਤੇ ਜਾਂਦਾ ਜਾਂਦਾ ਸਾਨੂੰ ਜਿਉਣ ਦਾ ਹੱਕ ਦੇ ਗਿਆ। ਪਰ ਹੁਣ ਉਹ ਸਾਡੇ ਬੱਚਿਆਂ ਦੇ ਨਾਮਾਂ ਦੇ ਰੂਪ ਵਿੱਚ ਸਾਡੀਆਂ ਯਾਦਾਂ ਵਿੱਚ ਸਾਡੇ ਜਿਉਂਦਾ ਰਹਿਣ ਤੱਕ ਜਿਉਂਦਾ ਰਹੇਗਾ। ਆਖਿਰ ਉਸ ਨੂੰ ਵੀ ਜਿਉਣ ਦਾ ਹੱਕ ਹੈ। ਧੰਨਵਾਦ ਜੀ ਸਾਰਿਆਂ ਦਾ ਇਨ ਕਹਾਣੀ ਨੂੰ ਪੂਰਾ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ Punjabi story mail ਦੇ ਨਾਲ। ਸਤਿ ਸ਼੍ਰੀ ਅਕਾਲ ਜੀ।